ਅੱਜ ਆਪਾਂ ਕਰਾਂਗੇ ਸ਼ਬਦ। ਪਹਿਲਾਂ ਆਪਾਂ ਕਰਨੇ ਆ ਸ਼ਬਦ ਕੀ ਹੁੰਦਾ ਹੈ। ਕਿਸੇ ਵੀ ਭਾਸ਼ਾ ਵਿੱਚ ਪ੍ਰਚਲਿਤ ਤੇ ਪ੍ਰਵਾਨ ਜਿਹੜੀਆਂ ਧੁਨੀਆਂ ਹੁੰਦੀਆਂ ਨੇ, ਉਹਨਾਂ ਦੇ ਸਾਰਥਿਕ ਜੋੜ ਨੂੰ ਸ਼ਬਦ ਕਿਹਾ ਜਾਂਦਾ ਹੈ। ਫਿਰ ਸ਼ਬਦ ਰਚਨਾ ਕੀ ਹੁੰਦੀ ਹੈ? ਵੱਖ-ਵੱਖ ਨਿਯਮਾਂ ਅਨੁਸਾਰ ਸ਼ਬਦਾਂ ਦੀ ਰਚਨਾ ਕਰਨ ਨੂੰ ਸ਼ਬਦ ਰਚਨਾ ਕਿਹਾ ਜਾਂਦਾ ਹੈ। ਬਣਤਰ ਦੇ ਆਧਾਰ ਤੇ ਜਿਹੜੇ ਸ਼ਬਦ ਨੇ, ਉਹ ਦੋ ਪ੍ਰਕਾਰ ਦੇ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਆ? ਮੂਲ ਸ਼ਬਦ ਤੇ ਰਚਿਤ ਸ਼ਬਦ। ਮੂਲ ਸ਼ਬਦ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਕਿਸੇ ਦੂਜੇ ਸ਼ਬਦ ਦੀ ਸਹਾਇਤਾ ਤੋਂ ਬਿਨਾਂ ਆਪਣੇ ਆਪ ਵਿੱਚ ਬਣੇ ਹੋਣ, ਤੇ ਜਿਹੜੇ ਜਿਵੇਂ ਮੁੰਡਾ, ਦੁੱਖ ਸੁੱਖ, ਪਾਣੀ, ਝੂਠ ਆਦਿ। ਰਚਿਤ ਸ਼ਬਦ ਉਹ ਹੁੰਦੇ ਨੇ ਜਿਹੜੇ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਜਿਹੜੇ ਕਿ ਸ਼ਬਦ ਜਾਂ ਸ਼ਬਦਾਂਸ਼ ਦੀ ਸਹਾਇਤਾ ਨਾਲ ਬਣਦੇ ਹਨ। ਅੱਗੋਂ ਜਿਹੜੇ ਰਚਿਤ ਸ਼ਬਦ ਨੇ, ਉਹ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਹੁੰਦੇ ਆ ਸਮਾਸੀ ਤੇ ਉਤਪੰਨ। ਆਪਾਂ ਅੱਜ ਸਮਾਸੀ ਸ਼ਬਦ ਕਰਨ ਲੱਗੇ ਹਾਂ। ਸਮਾਸੀ ਸ਼ਬਦ ਉਹ ਰਚਿਤ ਸ਼ਬਦ ਜਿਹੜੇ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਮੇਲ ਨਾਲ ਬਣਨ, ਉਹਨਾਂ ਨੂੰ ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਸਮਾਸ ਦਾ ਅਰਥ ਹੈ ਸ਼ਬਦਾਂ ਨੂੰ ਜੋੜਨਾ। ਸਮਾਸ ਲਈ ਘੱਟ ਤੋਂ ਘੱਟ ਦੋ ਸ਼ਬਦ ਹੋਣੇ ਜ਼ਰੂਰੀ ਹਨ। ਸਮਾਸੀ ਸ਼ਬਦ ਲਿਖਣ ਸਮੇਂ ਸ਼ਬਦਾਂ ਨੂੰ ਜੋੜਨ ਵਾਲੇ ਯੋਜਕਾਂ ਤੇ ਸੰਬੰਧਕਾਂ ਨੂੰ ਹਟਾ ਕੇ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਅਮੀਰ ਗਰੀਬ, ਦਿਨ ਰਾਤ, ਸਮੁੰਦਰ ਤੱਟ ਆਦਿ। ਸਮਾਨ ਅਰਥ ਸ਼ਬਦਾਂ ਦੇ ਸੁਮੇਲ ਤੋਂ ਇਹ ਕਈ ਤਰ੍ਹਾਂ ਦੇ ਹੁੰਦੇ ਆ ਸਮਾਸੀ ਸ਼ਬਦ ਅੱਗੋਂ, ਤੇ ਆਪਾਂ ਅਲੱਗ-ਅਲੱਗ ਜਿਹੜੇ ਢੰਗ ਨੇ ਇਹਦੇ ਸ਼ਬਦ ਬਣਾਉਣ ਦੇ, ਉਹ ਕਈ ਢੰਗ ਹੁੰਦੇ ਆ, ਆਪਾਂ ਉਹ ਕਰਦੇ ਹਾਂ ਸਾਰੇ। ਸਮਾਨ ਅਰਥ ਸ਼ਬਦਾਂ ਦੇ ਸੁਮੇਲ ਤੋਂ ਬਣਨ ਵਾਲੇ ਜਿਹੜੇ ਸ਼ਬਦ ਨੇ ਸਮਾਸੀ ਸ਼ਬਦ। ਇੱਜ਼ਤ ਅਤੇ ਮਾਨ, ਇੱਜ਼ਤ ਮਾਨ ਸਮਾਸ ਪਾ ਕੇ ਵਿੱਚ। ਸੋਚ ਅਤੇ ਵਿਚਾਰ, ਸੋਚ ਵਿਚਾਰ। ਚੁਸਤ ਅਤੇ ਚਲਾਕ, ਚੁਸਤ ਚਲਾਕ। ਬਾਲ ਅਤੇ ਬੱਚੇ, ਬਾਲ ਬੱਚੇ। ਇਸ ਤਰ੍ਹਾਂ ਹੀ ਅਗਲਾ ਢੰਗ, ਜਿਵੇਂ ਕਿ ਵਿਰੋਧੀ ਸ਼ਬਦਾਂ ਦੇ ਸੁਮੇਲ ਤੋਂ ਬਣਨ ਵਾਲੇ, ਉੱਚਾ ਤੇ ਨੀਵਾਂ, ਉੱਚਾ ਨੀਵਾਂ, ਅਮੀਰ ਗਰੀਬ, ਇਹ ਵਿਰੋਧੀ ਸ਼ਬਦਾਂ ਨੂੰ ਜੋੜ ਕੇ ਬਣਾਏ ਜਾਣ ਵਾਲੇ ਜਿਹੜੇ। ਅਮੀਰ ਅਤੇ ਗਰੀਬ, ਅਮੀਰ ਗਰੀਬ, ਸਮਾਸ ਪਾ ਕੇ ਵਿੱਚ ਅਮੀਰ ਗਰੀਬ। ਦੁੱਖ ਅਤੇ ਸੁੱਖ, ਸੁੱਖ ਦੁੱਖ। ਕਾਲਾ ਤੇ ਚਿੱਟਾ, ਕਾਲਾ ਚਿੱਟਾ। ਅਗਲੇ ਹੈਗੇ ਭਿੰਨ ਭਿੰਨ ਅਰਥਾਂ ਵਾਲੇ ਸ਼ਬਦਾਂ ਤੋਂ ਬਣਨ ਵਾਲੇ, ਜਿਵੇਂ ਸਿਰ ਅਤੇ ਪੈਰ, ਦੋਨਾਂ ਦੇ ਅਲੱਗ-ਅਲੱਗ ਜਿਹੜੇ ਆ ਹੋ ਗਏ ਇਹਨਾਂ ਦੇ ਅਰਥ। ਇਹਨਾਂ ਨੂੰ ਜੋੜ ਕੇ ਆਪਾਂ ਕਈ ਵਾਰ ਕਹਿੰਦੇ ਹਾਂ, ਜਿਵੇਂ ਸਿਰ ਪੈਰ ਨਹੀਂ ਇਹ ਗੱਲ ਦਾ, ਠੀਕ ਹੈ। ਜਿਵੇਂ ਮੈਨੂੰ ਚਾਹ ਪਾਣੀ ਲਿਆਓ, ਇਸ ਤਰ੍ਹਾਂ ਆਪਾਂ ਨੇ ਚਾਹ ਅਤੇ ਪਾਣੀ ਨੂੰ ਚਾਹ ਪਾਣੀ ਬਣਾ ਦਿੱਤਾ। ਜਿਵੇਂ ਕਹਿੰਦੇ ਨੇ ਦੁੱਧ ਦਹੀਂ ਨਾਲ ਰੋਟੀ ਖਾਓ, ਦੁੱਧ ਅਤੇ ਦਹੀਂ, ਉਹਦਾ ਬਣ ਗਿਆ ਦੁੱਧ ਦਹੀਂ। ਪਸ਼ੂ ਪੰਛੀ ਆਪਾਂ ਕਹਿ ਦਿੰਦੇ ਹਾਂ, ਪਸ਼ੂ ਪੰਛੀ ਉਹਨਾਂ ਇਹਨਾਂ ਦੇ ਖੇਤ ਵਿੱਚ ਰਹਿੰਦੇ ਨੇ, ਉਹ ਕੀ ਹੋ ਗਿਆ? ਪਸ਼ੂ ਪੰਛੀ। ਅਗਲੇ ਆ ਗਏ ਸਮਾਸੀ ਵਿਧੀ ਰਾਹੀਂ ਜਿਹੜੇ ਨਵੇਂ ਸ਼ਬਦ ਬਣਾਉਣ ਦੇ ਢੰਗ ਨੇ, ਉਹ ਸਾਰਥਿਕ ਤੇ ਨਿਰਾਰਥਿਕ ਸ਼ਬਦਾਂ ਤੋਂ।
ਭਿੰਨ ਭਿੰਨ ਅਰਥਾਂ ਵਾਲੇ ਸ਼ਬਦਾਂ ਤੋਂ। ਸਿਰ ਅਤੇ ਪੈਰ, ਸਿਰ ਪੈਰ, ਚਾਹ ਪਾਣੀ, ਦੁੱਧ ਅਤੇ ਦਹੀਂ, ਪਸ਼ੂ ਪੰਛੀ। ਇਹ ਆਪਾਂ ਅੱਗੇ ਕਰ ਚੁੱਕੇ। ਜਿਵੇਂ ਕਿ ਨਾ ਸਾਰਥਿਕ ਤੇ ਨਿਰਾਰਥਕ ਕਿਹੜੇ ਹੋ ਗਏ? ਸਾਰਥਿਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੋਵੇ, ਜਿਵੇਂ ਰੋਟੀ। ਨਿਰਾਰਥਿਕ ਸ਼ਬਦ ਉਹ ਹੋ ਗਏ ਜਿਹੜੇ ਦੇ ਆਪਣੇ ਨਾਲ ਲੱਗ ਜਾਂਦੇ ਨੇ, ਇਹਨਾਂ ਦਾ ਕੋਈ ਅਰਥ ਨਾ ਹੋਵੇ, ਜਿਵੇਂ ਰਾਟੀ, ਰੋਟੀ ਰਾਟੀ। ਜਿਵੇਂ ਆਪਾਂ ਪਾਣੀ ਧਾਣੀ ਕਹਿ ਦਿੰਦੇ ਹਾਂ, ਦਾਲ ਦੂਲ ਕਰ ਲਓ, ਜਿਵੇਂ ਕਹਿੰਦੇ ਹਾਂ ਚਾਹ ਚੂਹ ਬਣਾ ਲਵੋ, ਇਸ ਤਰ੍ਹਾਂ ਹੈ ਨਾ। ਇਹ ਕੀ ਨੇ? ਨਿਰਾਰਥਿਕ ਤੇ ਸਾਰਥਿਕ ਸ਼ਬਦ। ਸਾਰਥਿਕ ਸ਼ਬਦ ਰੋਟੀ ਹੋ ਗਿਆ, ਰਾਟੀ ਹੋ ਗਿਆ ਨਿਰਾਰਥਿਕ ਸ਼ਬਦ। ਰੋਟੀ ਰਾਟੀ, ਚਾਹ ਚੂਹ, ਦਾਲ ਦੂਲ। ਜਿਵੇਂ ਕਹਿੰਦੇ ਨੇ ਕਿਤਾਬਾਂ ਕਤੂਬਾਂ ਪੜ੍ਹ ਲਓ, ਕਿਤਾਬਾਂ ਅਤੇ ਕਤੂਬਾਂ ਦਾ ਕਿਤਾਬਾਂ ਕਤੂਬਾਂ। ਵਾਕੰਸ਼ ਦੇ ਆਧਾਰ ਤੇ ਸਮਾਜ ਦੀ ਸੇਵਾ। ਵਾਕੰਸ਼ਾਂ ਦੇ ਆਧਾਰ ਤੇ ਕਿਵੇਂ ਕਰਾਂਗੇ ਆਪਾਂ? ਜਿਵੇਂ ਕਿ ਸਮਾਜ ਦੀ ਸੇਵਾ, ਦੀ ਦੀ ਥਾਂ ਤੇ ਆਪਾਂ ਕੀ ਸਮਾਜ ਸੇਵਾ। ਖੇਡ ਵਾਲਾ ਮੈਦਾਨ, ਖੇਡ ਖੇਡ ਮੈਦਾਨ। ਜਿਵੇਂ ਦੇਸ਼ ਦੀ ਵੰਡ, ਦੇਸ਼ ਵੰਡ। ਨੇਕੀ ਵਾਲੀ ਕਮਾਈ, ਨੇਕ ਕਮਾਈ। ਇਹ ਵੀ ਵਾਕੰਸ਼ਾਂ ਦੇ ਆਧਾਰ ਤੇ ਜਿਹੜੇ ਨੇ ਸਮਾਸੀ ਸ਼ਬਦ ਨੇ। ਅਗਲੇ ਹੈਗੇ ਨੇ ਦੁਹਰਾਵੇਂ ਸ਼ਬਦਾਂ ਦੇ ਸੁਮੇਲ ਤੋਂ। ਜਿਵੇਂ ਅੱਗੇ ਅਤੇ ਅੱਗੇ, ਆਪਾਂ ਕਹਿੰਦੇ ਹਾਂ ਅੱਗੇ ਅੱਗੇ, ਤੂੰ ਮੇਰੇ ਅੱਗੇ ਅੱਗੇ ਚੱਲ, ਆਪਾਂ ਕਹਿ ਦਿੰਦੇ ਹਾਂ। ਜਿਵੇਂ ਸਵੇਰੇ ਸਵੇਰੇ, ਸਵੇਰੇ ਅਤੇ ਸਵੇਰੇ ਦਾ ਆਪਾਂ ਬਣਾ ਦਿੰਦੇ ਹਾਂ ਸਵੇਰੇ ਸਵੇਰੇ, ਵਿੱਚ ਸਮਾਸੀ ਸ਼ਬਦ ਲਾ ਕੇ ਬਣ ਗਿਆ ਸਵੇਰੇ ਸਵੇਰੇ। ਰਾਮ ਅਤੇ ਰਾਮ, ਰਾਮ ਰਾਮ। ਮੋਟਾ ਤੇ ਮੋਟਾ, ਮੋਟਾ ਮੋਟਾ। ਇਸ ਤਰ੍ਹਾਂ ਦੁਹਰਾਵੇਂ ਸ਼ਬਦਾਂ ਦੇ ਸੁਮੇਲ ਤੋਂ ਬਣੇ ਨੇ ਇਹ ਸਮਾਸੀ ਸ਼ਬਦ। ਅਗਲੇ ਆ ਗਏ ਉਰਦੂ ਫਾਰਸੀ ਭਾਸ਼ਾ ਦੇ ਸਮਾਸੀ ਸ਼ਬਦ। ਪੰਜਾਬ ਦਾ ਸ਼ੇਰ, ਜਿਵੇਂ ਸ਼ੇਰੇ ਪੰਜਾਬ, ਦਿਲ ਦਾ ਦਰਦ, ਦਰਦੇ ਦਿਲ। ਆਜ਼ਮ ਦਾ ਸ਼ਹੀਦ, ਸ਼ਹੀਦ ਏ ਆਜ਼ਮ। ਪੰਜਾਬ ਦੀ ਸ਼ਾਨ, ਸ਼ਾਨ ਏ ਪੰਜਾਬ। ਇਹ ਕਿਸੇ ਉਰਦੂ ਭਾਸ਼ਾ ਜਿਹੜੀ ਉਰਦੂ ਫਾਰਸੀ ਭਾਸ਼ਾ ਦੇ ਸਮਾਸੀ ਸ਼ਬਦ ਨੇ। ਮੈਨੂੰ ਉਮੀਦ ਹੈ ਬੱਚਿਓ, ਤੁਹਾਨੂੰ ਚੰਗੀ ਤਰ੍ਹਾਂ ਜਿਹੜੇ ਇਹ ਸਮਾਸੀ ਸ਼ਬਦ ਨੇ ਉਹ ਸਮਝ ਆਏ ਹੋਣਗੇ। ਮੈਂ ਦੁਬਾਰਾ ਤੋਂ ਦੱਸ ਦਿੰਦੀ ਹਾਂ ਤੁਹਾਨੂੰ, ਜਿਹੜੇ ਸਮਾਸੀ ਸ਼ਬਦ ਨੇ ਉਹ ਆਪਣੇ ਜਿਹੜੇ ਸੱਤ ਤਰ੍ਹਾਂ ਦੇ ਜਿਹੜੇ ਆ ਇਹ ਕੀਤੇ ਹੈ। ਸਮਾਸੀ ਸ਼ਬਦ ਜਿਹੜੇ ਉਹ ਰਚਿਤ ਸ਼ਬਦ ਹੁੰਦੇ ਨੇ, ਜਿਹੜੇ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਸੁਮੇਲ ਤੋਂ ਬਣੇ ਹੋਣ, ਉਹਨਾਂ ਨੂੰ ਸਮਾਸੀ ਸ਼ਬਦ ਕਹਿੰਦੇ ਨੇ। ਜਿਹੜੇ ਇਹਨਾਂ ਦੇ ਜੋ ਜੋੜਨ ਵਾਲੇ ਯੋਜਕਾਂ ਅਤੇ ਸੰਬੰਧਕਾਂ ਨੂੰ ਹਟਾ ਕੇ ਇੱਕ ਜੋੜਨੀ ਲਗਾ ਦਿੱਤੀ ਜਾਂਦੀ ਹੈ, ਜੋ ਛੋਟੀ ਜਿਹੀ ਡੈਸ਼ ਹੁੰਦੀ ਹੈ, ਜਿਵੇਂ ਅਮੀਰ ਗਰੀਬ ਵਗੈਰਾ। ਇਸ ਤਰ੍ਹਾਂ ਜਿਹੜੇ ਨੇ ਸਮਾਸੀ ਸ਼ਬਦ ਬਣਦੇ ਨੇ। ਆਪਣੇ ਸਿਲੇਬਸ ਦੇ ਵਿੱਚ ਜਿਹੜੇ ਹੈ ਸਮਾਸੀ ਸ਼ਬਦ ਕਾਫੀ ਤਰ੍ਹਾਂ ਦੇ ਨੇ ਅਤੇ ਤੁਸੀਂ ਮੈਨੂੰ ਉਮੀਦ ਹੈ ਚੰਗੀ ਤਰ੍ਹਾਂ ਕਰੋਗੇ। ਧੰਨਵਾਦ।